ਜਦੋਂ ਵੀ ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ, ਚਾਹੇ ਜਿੱਦਾਂ ਮੈਨੂੰ ਹੁਣ ਟਿਕਟ ਦੀ ਪ੍ਰਾਪਤੀ ਹੋਈ ਹੈ, ਅਕਾਲੀ ਦਲ ਦੇ ਵਿੱਚ ਮੈਂ ਜੁਆਇਨ ਕੀਤਾ, ਤੇ ਮਨ ਦੇ ਵਿੱਚ ਉਹ ਹੁੰਦਾ ਵੀ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ, ਉਹਨਾਂ ਦਾ ਆਸ਼ੀਰਵਾਦ ਲਈਏ ਔਰ ਸ਼ੁਕਰਾਨਾ ਕਰੀਏ। ਅੱਜ ਅਸੀਂ ਸਾਰੇ ਸਾਡੇ ਸਾਥੀ ਅਸੀਂ ਇੱਥੇ ਮੱਥਾ ਟੇਕਣ ਆਏ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਔਰ ਗੁਰੂ ਮਹਾਰਾਜ ਬਾਬਾ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦਾ ਧੰਨਵਾਦ ਕੀਤਾ। ਔਰ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਇਹ ਇਲੈਕਸ਼ਨ ਹੈ, ਉਹ ਨਿਸ਼ਪਕਸ਼ ਹੋਵੇ, ਕਿਉਂਕਿ ਅੰਦਰ ਵੀ ਬਾਬਾ ਜੀ ਕਹਿ ਰਹੇ ਸੀ ਕਿ ਵੋਟਾਂ ਜਿਹੜੀਆਂ ਬੈਲਟ ਨਾਲ ਹੋਣੀਆਂ ਜਾਂ ਮਸ਼ੀਨਾਂ ਨਾਲ ਹੋਣੀਆਂ, ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਮਸ਼ੀਨਾਂ ਨਾਲ ਹੋਣੀਆਂ। ਉਹਨਾਂ ਦਾ ਇਹ ਖਦਸ਼ਾ ਸੀ ਕਿ ਸ਼ਾਇਦ ਮਸ਼ੀਨਾਂ ਦੇ ਵਿੱਚ ਕੋਈ ਇੱਦਾਂ ਦੀ ਗੜਬੜ ਹੁੰਦੀ ਹੈ। ਤੋ ਇਹ ਮਹਾਂਪੁਰਸ਼ਾਂ ਦਾ ਵੀ ਇਹ ਬਚਨ ਹੈ ਔਰ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਡਰ ਔਰ ਸਹਿਮ ਹੈ। ਪਰ ਮੈਂ ਸਮਝਦਾ ਕਿ ਅਸੀਂ ਅੱਜ ਇਹਨਾਂ ਦੇ ਆਸ਼ੀਰਵਾਦ ਲੈ ਕੇ ਕੰਮ ਜਿਹੜਾ ਸਾਡਾ ਸ਼ੁਰੂ ਕੀਤਾ। ਪਹਿਲਾਂ ਸਵੇਰੇ ਦਰਬਾਰ ਸਾਹਿਬ ਨਤਮਸਤਕ ਹੋਏ, ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ ਗਏ, ਉਸ ਤੋਂ ਬਾਅਦ ਹਨੂੰਮਾਨ ਮੰਦਿਰ ਗਏ, ਉਸ ਤੋਂ ਬਾਅਦ ਰਾਮ ਤੀਰਥ ਜਾ ਕੇ ਇੱਥੇ ਆਏ ਹਾਂ। ਹੁਣ ਇਸ ਤੋਂ ਬਾਅਦ ਹੋਰ ਬਾਕੀ ਦੇ ਜਿਹੜੇ ਸਾਡੇ ਸਥਾਨਕ ਗੁਰੂ ਘਰ ਹੈ, ਗੁਰੂ ਧਾਮ ਹੈ, ਉੱਥੇ ਜਾ ਕੇ ਆਸ਼ੀਰਵਾਦ ਅਸੀਂ ਲੈਣਾ।
ਅੱਜ ਚੰਨੀ ਸਾਹਿਬ ਨਾਲ ਵੀ ਮੁਲਾਕਾਤ ਹੋਈ, ਉਹਨਾਂ ਨੂੰ ਸਵਾਲ ਕੀਤਾ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕੰਪੀਟੀਸ਼ਨ, ਤੇ ਕਹਿੰਦੇ ਮੈਂ ਕੇਪੀ ਸਾਹਿਬ ਤੇ ਕੋਈ ਗੱਲ ਨਹੀਂ ਕਹੂੰਗਾ, ਉਹ ਮੇਰੇ ਰਿਸ਼ਤੇਦਾਰ ਵੀ, ਤੇ ਉਹਨਾਂ ਤੇ ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ।
ਨਹੀਂ, ਦੇਖੋ, ਇਹ ਸ਼ਿਸ਼ਟਾਚਾਰ ਵੀ ਇਹੀ ਕਹਿੰਦਾ ਔਰ ਵੈਸੇ ਵੀ ਨਹੀਂ ਬਣਦਾ। ਅਸੀਂ ਤਾਂ ਰਿਸ਼ਤੇਦਾਰੀ ਆ ਸਾਡੀ, ਲੇਕਿਨ ਪਾਰਟੀ ਦਾ ਕੰਮ ਉਹਨਾਂ ਨੇ ਕਰਨਾ, ਅਸੀਂ ਆਪਣੀ ਪਾਰਟੀ ਦਾ ਕੰਮ ਕਰਨਾ। ਜਿਹੜੇ ਜਿਹੜੇ ਵਿਊ ਪੁਆਇੰਟ ਸਾਡੀ ਪਾਰਟੀ ਦੇ ਆ, ਉਹ ਅਸੀਂ ਰੱਖਣੇ, ਜਿਹੜੇ ਉਹਨਾਂ ਦੀ ਪਾਰਟੀ ਦੇ ਵਿਊ ਪੁਆਇੰਟ ਆ, ਉਹ ਲੋਕਾਂ ਨੂੰ ਦੱਸਣੇ। ਫੈਸਲਾ ਤਾਂ ਲੋਕਾਂ ਨੇ ਕਰਨਾ। ਇੱਕ ਦੂਜੇ ਤੇ ਕੋਈ ਇਦਾਂ ਦੀ ਗੱਲ ਕਰਕੇ, ਮੰਦੀ ਸ਼ਬਦਾਵਲੀ ਬੋਲ ਕੇ ਕੋਈ ਬਹੁਤ ਵੱਡਾ ਨਹੀਂ ਬਣਦਾ ਬੰਦਾ। ਹਮੇਸ਼ਾ ਹੀ ਬੰਦੇ ਨੂੰ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਉਹ ਵੀ ਮਰਿਆਦਾ 'ਚ, ਮੈਂ ਵੀ ਮਰਿਆਦਾ 'ਚ ਹਾਂ, ਤੇ ਇਸ ਕਰਕੇ ਸਾਡਾ ਤਾਂ ਕੋਈ ਕੰਪੀਟੀਸ਼ਨ ਇਹਨਾਂ ਚੀਜ਼ਾਂ ਦਾ ਨਹੀਂ ਹੈ। ਸਾਡਾ ਤਾਂ ਸਿਰਫ ਕੰਪੀਟੀਸ਼ਨ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਪੰਜਾਬ ਦੇ ਜਿਹੜਾ ਸਹੀ ਮਾਇਨੇ 'ਚ ਪੰਜਾਬ ਦਾ ਵਾਰਿਸ ਹੈ, ਉਸ ਨੂੰ ਅਸੀਂ ਤਕੜੇ ਕਰਨਾ। ਲੋਕੀ ਹੁਣ ਕਈ ਵਾਰੀ ਕਹਿ ਰਹੇ ਆ ਜੀ, ਅਕਾਲੀ ਦਲ ਡਾਊਨ ਹੋ ਗਿਆ ਜੀ, ਫਲਾਨਾ ਹੋ ਗਿਆ। ਕੋਈ ਇਦਾਂ ਦੀ ਸਮੱਸਿਆ ਨਹੀਂ ਹੁੰਦੀ। ਹਰ ਗੱਲ ਦੇ ਵਿੱਚ ਜਦੋਂ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਆਪਣੀ ਗੱਲ, ਤੇ ਲੋਕ ਜਦੋਂ ਸੁਣਦੇ ਆ ਤੇ ਉਹ ਐਕਸੈਪਟ ਕਰਦੇ ਆ। ਹਮੇਸ਼ਾ ਅਕਾਲੀ ਦਲ ਨੇ ਪੰਜਾਬ 'ਚ ਰਾਜ ਕੀਤਾ, ਬੜਾ ਲੰਬਾ ਸਮਾਂ ਰਾਜ ਕੀਤਾ। ਤੋ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਇਹ ਮੇਰੀ ਆਪਣੀ ਸੋਚ ਹੈ। ਜੇ ਅਕਾਲੀ ਦਲ ਮਜ਼ਬੂਤ ਹੋਏਗਾ ਤਾਂ ਪੰਜਾਬ ਜਿਹੜਾ ਹੋਰ ਮਜ਼ਬੂਤ ਹੋਏਗਾ।